ਉਹਦਾ ਸ਼ੁਕਰ ਕਰਕੇ ਹੀ ਫਾਇਦਾ। ਜਦੋਂ ਅਸੀਂ ਸ਼ੁਕਰ ਕਰਦੇ ਹਾਂ ਤੇ ਫਿਰ ਉਹ ਸਾਨੂੰ ਹੋਰ ਨਿਹਾਲ ਕਰਦਾ। ਜਦੋਂ ਅਸੀਂ ਸ਼ੁਕਰ ਕਰਦੇ ਹਾਂ, ਹੋਰ ਕਿਰਪਾ ਕਰਦਾ। ਇਨਸਾਨੀ ਸੁਭਾਅ ਹੈ, ਕਿਸੇ ਨੂੰ ਵੀ ਸ਼ਿਕਾਇਤ ਵਾਲਾ ਇਨਸਾਨ ਪਸੰਦ ਹੀ ਨਹੀਂ ਹੁੰਦਾ, ਦੁੱਖ ਸੁਣਾਉਣ ਵਾਲਾ। ਕਹਿੰਦੇ ਨੇ, ਦੁਨੀਆ ਵਾਂਗ ਬਾਜ਼ਾਰ ਸੱਜਣਾ, ਇੱਥੇ ਹਰ ਚੀਜ਼ ਵਿਕੇ ਆਪਣੇ ਭਾਅ ਸੱਜਣਾ। ਰੋਂਦੀ ਸੂਰਤ ਇੱਥੇ ਕੋਈ ਨਾ ਖਰੀਦੇ, ਇਸ ਲਈ ਹੱਸਣ ਦੀ ਆਦਤ ਪਾ ਸੱਜਣਾ। ਸੋ ਅਗਰ ਕੋਈ ਸ਼ਿਕਾਇਤ ਕਰਦਾ, ਰੋਂਦਾ, ਤੇ ਉਹਨੂੰ ਦੇਖ ਕੇ ਹੀ ਲੋਕੀ ਚਲੇ ਜਾਂਦੇ ਵੀ ਇਹਨੇ ਤੇ ਬਸ ਸਿਰ ਹੀ ਖਾਣਾ, ਇਹਨੇ ਆਪਣੇ ਦੁੱਖ ਹੀ ਸੁਣਾਣੇ, ਇਹਨੇ ਆਪਣਾ ਰੋਣਾ ਹੀ ਸੁਣਾਣਾ, ਤੇ ਉਹਦੇ ਕੋਲੋਂ ਹਰ ਕੋਈ ਕੰਨੀ ਖਾਂਦਾ। ਤੇ ਇਸ ਤਰ੍ਹਾਂ ਹੀ ਪਰਮਾਤਮਾ ਉਹ ਸਾਡੀਆਂ ਸ਼ਿਕਾਇਤਾਂ ਵੀ ਸੁਣ ਰਿਹਾ, ਫਰਿਆਦਾਂ ਵੀ ਸੁਣ ਰਿਹਾ, ਨਾਰਾਜ਼ ਤੇ ਨਹੀਂ ਹੁੰਦਾ। ਪਰ ਸਾਨੂੰ ਆਪਣਾ ਸੁਭਾਅ ਜਿਹੜਾ ਉਹ ਬਦਲਣਾ ਚਾਹੀਦਾ ਕਿ ਜੇ ਸਾਨੂੰ ਕੋਈ ਰੋਂਦੀ ਸੂਰਤ ਵਾਲਾ ਪਸੰਦ ਨਹੀਂ ਹੈ, ਤੇ ਉਹ ਸੱਚਾ ਮਾਲਿਕ ਉਹਨੂੰ ਵੀ ਨਹੀਂ ਪਸੰਦ ਹੋਏਗਾ। ਸੋ ਸਾਡਾ ਸੁਭਾਅ, ਅਗਰ ਕੋਈ ਬੰਦੇ ਨੂੰ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਉਦੋਂ ਬੜੀ ਵਾਰ ਅਸੀਂ ਉਹਦੀ ਮਦਦ ਕੀਤੀ ਹੈ, ਪਰ ਉਹ ਸ਼ਿਕਾਇਤ ਹੀ ਕਰੇ ਕਿ ਮੇਰੇ ਕੋਲ ਤੂੰ ਕਦੀ ਮੇਰੇ ਵਾਸਤੇ ਕੁਝ ਕੀਤਾ ਨਹੀਂ, ਤੇ ਅਸੀਂ ਕਹਾਂਗੇ ਵੀ ਹੁਣ ਆਪਾਂ ਕਰਨਾ ਹੀ ਨਹੀਂ ਤੇਰੇ ਵਾਸਤੇ ਕੁਝ, ਵੀ ਤੂੰ ਕਿਹੜਾ ਅੱਗੇ ਸਾਡਾ ਸ਼ੁਕਰੀਆ ਕਰਦਾ। ਤੇ ਇਸ ਤਰ੍ਹਾਂ ਹੀ ਪਰਮਾਤਮਾ ਕਿ ਉਹ ਨਾਰਾਜ਼ ਤੇ ਨਹੀਂ ਹੁੰਦਾ, ਬੜੇ ਵੱਡੇ ਦਿਲ ਵਾਲਾ, ਬਹੁਤ ਦਰਿਆ ਦਿਲ ਹੈ, ਬਹੁਤ ਵਿਸ਼ਾਲ ਹਿਰਦੇ ਹੈ, ਉਹ ਸਾਡੀਆਂ ਸਾਰੀਆਂ ਹੀ ਗਲਤੀਆਂ ਮਾਫ ਕਰਦਾ।